P B Today channel ਤੇ ਤੁਹਾਡਾ ਸਵਾਗਤ ਹੈ। ਬੰਗਾ ਨਜ਼ਦੀਕ ਪੈਂਦੇ ਪਿੰਡ ਕਟਾਰੀਆਂ ਵਿਖੇ ਬੱਸੀ ਕੰਪਿਊਟਰਾਈਜ਼ ਧਰਮ ਕੰਡੇ ਤੋਂ ਚੋਰਾਂ ਨੇ ਬੀਤੀ ਰਾਤ ਹਜ਼ਾਰਾਂ ਰੁਪਏ ਦਾ ਸਮਾਨ ਚੋਰੀ ਕਰ ਲਿਆ। ਇਸ ਚੋਰੀ ਸਬੰਧੀ ਜਾਣਕਾਰੀ ਦਿੰਦਿਆਂ ਕੰਡੇ ਦੇ ਮਾਲਕ ਰਮੇਸ਼ ਚੰਦਰ ਬੱਸੀ ਨੇ ਦੱਸਿਆ ਕਿ ਰਾਤ ਦੋ ਤੋਂ ਤਿੰਨ ਵਜੇ ਦੇ ਕਰੀਬ ਚੋਰ ਕੰਡੇ ਦੇ ਮੇਨ ਗੇਟ ਦਾ ਜਿੰਦਰਾ ਭੰਨ ਕੇ ਅੰਦਰ ਆਏ ਤੇ ਅੰਦਰੋਂ ਇੱਕ ਇਨਵਰਟਰ ਬੈਟਰੀ, ਐਲ ਸੀ ਡੀ ਅਤੇ ਕੰਡੇ ਦੇ ਭਾਰ ਤੋਲਣ ਵਾਲੇ ਬੱਟੇ ਚੋਰੀ ਕਰਕੇ ਲੈ ਗਏ। ਉਨ੍ਹਾਂ ਦੱਸਿਆ ਕਿ ਸਾਨੂੰ ਸਵੇਰੇ ਕੰਡੇ ਤੇ ਕੰਮ ਕਰਦੇ ਕਰਿੰਦੇ ਦਾ ਫੋਨ ਆਇਆ ਕਿ ਕੰਡੇ ਤੇ ਚੋਰੀ ਹੋ ਗਈ ਹੈ। ਜਦੋਂ ਅਸੀਂ ਕੰਡੇ ਤੇ ਆ ਕੇ ਦੇਖਿਆ ਤਾਂ ਚੋਰਾਂ ਨੇ ਸਾਡਾ ਅੱਸੀ ਹਜ਼ਾਰ ਦੇ ਕਰੀਬ ਦਾ ਸਮਾਨ ਚੋਰੀ ਕੀਤਾ ਹੋਇਆ ਸੀ। ਉਨ੍ਹਾਂ ਦੱਸਿਆ ਕਿ ਇਸ ਸਬੰਧੀ ਪੁਲਿਸ ਚੌਂਕੀ ਕਟਾਰੀਆਂ ਵਿਖੇ ਸੂਚਨਾ ਦੇ ਦਿੱਤੀ ਗਈ ਹੈ, ਜਿਨ੍ਹਾਂ ਨੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਕਿ ਜਲਦੀ ਤੋਂ ਜਲਦੀ ਚੋਰਾਂ ਨੂੰ ਕਾਬੂ ਕਰਕੇ ਉਨ੍ਹਾਂ ਦੇ ਸਮਾਨ ਦੀ ਭਰਪਾਈ ਕਰਵਾਈ ਜਾਵੇ। ਆਓ ਦੇਖੀਏ senior staff reporter Rakesh Arora ਦੀ ਰਿਪੋਰਟ ਅਤੇ ਆਪਣੇ ਇਲਾਕੇ ਦੀਆਂ ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਸਬਸਕ੍ਰਾਈਬ ਅਤੇ ਫੋਲੋ ਜ਼ਰੂਰ ਕਰੋ ਜੀ। ਧੰਨਵਾਦ।
ਅਸੀਂ ਕਟਾਰੀਆਂ ਕੰਪਿਊਟਰ ਬੱਸੀ ਕੰਪਿਊਟਰ ਕੰਡੇ ਤੋਂ ਬੋਲਦਾ। ਰਾਤ ਸਾਡੇ ਕਰੀਬ ਦੋ ਤੋਂ ਤਿੰਨ ਵਜੇ ਦਰਮਿਆਨ ਕੰਡੇ ਤੇ ਚੋਰੀ ਹੋਈ ਆ। ਇੱਥੋਂ ਚੋਰੀ ਕਰਕੇ ਅੰਦਰ ਆ ਕੇ ਇੱਕ ਬੈਟਰੀ ਲੈ ਗਏ ਆ, ਇਨਵਰਟਰ ਲੈ ਗਏ ਆ ਤੇ ਇੱਕ ਐਲ ਸੀ ਡੀ ਲੈ ਗਏ ਆ। ਕਰੀਬ ਦਸ ਕੁਇੰਟਲ ਬੱਟੇ ਲੈ ਗਏ ਆ, ਜਿਹਦੇ ਵਿੱਚ ਪੰਜਾਹ ਕਿਲੋ ਦੇ ਬੱਟੇ ਸੀਗੇ, ਵੀਹ ਕਿਲੋ ਦੇ ਬੱਟੇ ਸੀਗੇ, ਦਸ ਕਿਲੋ ਦੇ ਬੱਟੇ ਸੀਗੇ।
ਅੱਛਾ ਜੀ।
ਤੇ ਹਲੇ ਤੱਕ ਸਾਨੂੰ ਕੁਝ ਪਤਾ ਨਹੀਂ ਲੱਗ ਰਿਹਾ ਵੀ ਇਹ ਕੀ ਹੋਇਆ, ਕੀ ਨਹੀਂ ਹੋਇਆ।
ਤੇ
ਤੇ ਸਾਡਾ ਅਸੀਂ ਜਿਹੜਾ ਬੰਦਾ ਰੱਖਿਆ ਤੇ ਜਗੀਰ ਸਿੰਘ ਬੰਦਾ ਅਸੀਂ ਰੱਖਿਆ ਆ, ਉਹ ਉਹ ਸਵੇਰੇ ਛੇ ਵਜੇ ਤੋਂ ਲੱਗ ਕੇ ਨੌ ਸਾਢੇ ਨੌ ਵਜੇ ਤੱਕ ਇੱਥੇ ਕੰਡੇ ਤੇ ਹੁੰਦਾ।
ਅੱਛਾ ਜੀ।
ਉਹਨੇ ਸਵੇਰੇ ਆ ਕੇ ਜਦੋਂ ਛੇ ਵਜੇ ਦੇਖਿਆ ਤਾਂ ਜਿੰਦਾ ਟੁੱਟਾ ਸੀ, ਸਮਾਨ ਅੰਦਰ ਹੈ ਨਹੀਂ ਸੀਗਾ। ਰਾਤ ਕੰਡੇ ਤੇ ਨਹੀਂ ਹੁੰਦੇ, ਇੱਥੇ ਨਾਲ ਸ਼ਰਾਬ ਦਾ ਠੇਕਾ ਆ, ਉਹ ਬੰਦੇ ਠੇਕੇ ਦੇ ਹੁੰਦੇ ਹੁੰਦੇ ਆ।
ਹਾਂਜੀ।
ਉਹ ਕਹਿੰਦੇ ਰਾਤੀ ਅਸੀਂ ਇੱਕ ਵਜੇ ਦੇ ਕਰੀਬ ਸੁੱਤੇ ਆ, ਇੱਕ ਵਜੇ ਤੱਕ ਕੁਝ ਨਹੀਂ ਸੀਗਾ ਹੋਇਆ। ਦੋ ਵਜੇ ਤੋਂ ਬਾਅਦ ਦੀ ਗੱਲ ਆ। ਸਮਾਨ ਅਪਰੋਕਸੀਮੇਟਲੀ ਅੱਸੀ ਕੁ ਹਜ਼ਾਰ ਰੁਪਏ ਦੇ ਕਰੀਬ ਕਰੀਬ ਹੈਗਾ ਆ।
ਠੀਕ ਹੈ।
ਪੁਲਿਸ ਨੂੰ ਸੂਚਨਾ ਹੀ ਦੇ ਦਿੱਤੀ ਹੈ ਜੀ।
ਆਏ ਸੀ ਮੌਕੇ 'ਤੇ?
ਹਾਂ, ਮੌਕੇ ਤੇ ਹੁਣ ਘੁੰਮ ਗਏ ਆ ਕਿ ਉਹ ਕਹਿੰਦੇ ਦੁਬਾਰਾ ਆਨੇ, ਹਾਲੇ ਤੱਕ ਤਾਂ ਆਏ ਨਹੀਂ।
ਠੀਕ।
ਮੰਗ ਇਹੀ ਆ ਵੀ ਉਹੜੇ ਬੰਦਿਆਂ ਨੇ ਚੋਰੀ ਕੀਤੀ ਆ ਵੀ ਉਹਨਾਂ ਨੂੰ ਫੜਿਆ ਜਾਵੇ, ਸਾਡਾ ਸਮਾਨ ਸਾਨੂੰ ਵਾਪਸ ਦਵਾਇਆ ਜਾਵੇ, ਉਹਨਾਂ ਨੂੰ ਬਣਦੀ ਸਜ਼ਾ ਦਿੱਤੀ ਜਾਵੇ ਤਾਂ ਕਿ ਇਲਾਕੇ ਦੇ ਵਿੱਚ ਦੁਬਾਰਾ ਚੋਰੀਆਂ ਨਾ ਹੋਣ।
ਠੀਕ। ਠੀਕ।
ਇੱਥੇ ਪਹਿਲਾਂ ਵੀ ਚਾਰ ਪੰਜ ਵਾਰੀ ਚੋਰੀਆਂ ਹੋ ਗਈਆਂ ਥੋੜ੍ਹੇ ਟਾਈਮ 'ਚ, ਹਾਲੇ ਤੱਕ ਕੋਈ ਬੰਦਾ ਫੜਿਆ ਨਹੀਂ ਗਿਆ।
ਠੀਕ। ਠੀਕ।
ਅਸੀਂ ਚਾਹੁੰਦੇ ਹਾਂ ਵੀ ਜਿਹੜੇ ਦੋਸ਼ੀ ਹੈਗੇ ਆ, ਉਹਨਾਂ ਨੂੰ ਫੜ ਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ।
ਠੀਕ।
ਸਾਡੀ ਬੇਨਤੀ ਹੈ।